ਸਿੱਧੂ ਸਾਹਿਬ, punjab ਅਤੇ ਹਰਿਆਣਾ ਦੇ ਪਾਣੀਆਂ ਦਾ ਮਸਲਾ ਲਗਾਤਾਰ ਵਿਗੜਦਾ ਜਾ ਰਿਹਾ ਔਰ ਇੱਕ ਤੋਂ ਬਾਅਦ ਇੱਕ ਬਿਆਨ ਆਉਣ ਲੱਗ ਗਏ ਨੇ।
ਬਹੁਤ ਹੀ ਮੰਦਭਾਗੀ ਗੱਲ ਹੈ ਕਿ punjab ਨੂੰ ਪਾਣੀਆਂ ਦੇ ਮੁੱਦੇ ਤੇ ਹਮੇਸ਼ਾ ਹੀ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਤੇ ਪਾਣੀ ਦੀ ਗੱਲ ਕੀਤੀ ਜਾ ਰਹੀ ਹੈ, ਜਦੋਂ punjab ਆਪਾਂ ਜਾਣਦੇ ਹਾਂ ਕਿ ਚੱਪੇ ਚੱਪੇ ਤੇ ਝੋਨਾ ਲਾਉਣ ਦੀ ਤਿਆਰੀ ਕਰ ਰਿਹਾ ਹੈ। ਇਸ ਮਾਮਲੇ 'ਚ punjab ਦੀ ਮਦਦ ਕੀਤੀ ਜਾਵੇ ਕਿ ਵੀ ਦੱਸੋ ਕੋਈ ਤੁਹਾਨੂੰ ਬਿਜਲੀ ਚਾਹੀਦੀ ਹੈ ਦੇਈਏ, ਪਾਣੀ ਫਾਲਤੂ ਹੋਰ ਚਾਹੀਦਾ ਦੇਈਏ, ਕਿਉਂਕਿ punjab ਵੱਡੀ ਪੱਧਰ ਤੇ ਉਹ ਫਸਲ ਉਗਾ ਰਿਹਾ ਜਿਹੜੀ ਫਸਲ punjab ਆਪ ਨਹੀਂ ਖਾਂਦਾ, ਸਗੋਂ ਪੂਰੇ ਮੁਲਕ ਨੂੰ ਉਹਦੀ ਸਪਲਾਈ ਕਰਦਾ ਹੈ। ਐਨ ਉਸ ਮੌਕੇ ਤੇ ਕਲੇਸ਼ ਛੇੜਿਆ ਗਿਆ, ਇਹ ਤੋਂ ਮੰਦਭਾਗੀ ਗੱਲ ਹੋ ਨਹੀਂ ਸਕਦੀ। ਹਰਿਆਣਾ ਕਹਿ ਰਿਹਾ ਜੀ ਪਾਣੀਆਂ ਦੇ ਵੰਡ ਦੇ ਮਾਮਲੇ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦਾ ਅਧਿਕਾਰ ਆ, ਕਹਿੰਦੇ punjab ਦਾ ਤਾਂ ਕੋਈ ਹੱਕ ਹੀ ਨਹੀਂ। ਕੇਂਦਰ ਸਰਕਾਰ ਭਲੀ ਭਾਂਤ ਜਾਣਦੀ ਹੈ ਔਰ ਹਰਿਆਣਾ ਵੀ ਭਲੀ ਭਾਂਤ ਜਾਣਦਾ ਹੈ ਕਿ ਅਧਿਕਾਰੀਆਂ ਦੀ ਬਾਂਹ ਮਰੋੜਨੀ ਕਿੰਨੀ ਸੌਖੀ ਹੁੰਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੁੱਦੇ ਤੇ ਕੀ ਕਿਹਾ? ਉਹਨੇ ਇੱਕੋ ਗੱਲ ਆਖੀ ਹੈ ਨਾ ਕਿ ਸਾਡੇ ਕੋਲੇ ਤਾਂ ਫਾਲਤੂ ਪਾਣੀ ਦੇਣ ਨੂੰ ਹੈ ਹੀ ਨਹੀਂ। ਖੱਟੜ ਸਾਹਿਬ ਉਹ ਕੀ punjab ਨੂੰ ਦਬਕਾ ਰਿਹਾ ਹੈ?
ਜੀ
ਕਹਿੰਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਅਧਿਕਾਰ ਹੈ ਫੈਸਲਾ ਕਰਨ ਦਾ, punjab ਕੌਣ ਹੁੰਦਾ ਇਹਦੇ ਦਖਲ ਦੇਣ ਵਾਲਾ? ਕਿ ਹਰਿਆਣਾ ਪਾਣੀ ਦਾ ਇਸਤੇਮਾਲ ਕਰ ਰਿਹਾ ਔਰ ਪਾਣੀ ਘਟ ਰਿਹਾ ਲਗਾਤਾਰ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਿਹੜੀ ਮਿਣਤੀ ਗਿਣਤੀ ਉਹਦੇ ਮੁਤਾਬਕ ਹਰਿਆਣਾ ਵਧੇਰੇ ਪਾਣੀ ਲੈ ਰਿਹਾ।
ਜੀ
ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਬਾਰਡਰ ਤੋਂ ਕਈ ਸੌ ਕਿਲੋਮੀਟਰ ਦੂਰ ਬੈਠੇ ਆ, ਉਹ punjab ਨੂੰ ਸਿੱਖਿਆ ਦੇ ਰਹੇ ਆ ਇਸ ਗੱਲ ਦੀ ਕਿ ਵੀ ਹੁਣ ਲੜਾਈ ਦਾ ਮਾਹੌਲ ਹੈ, ਇਸ ਵੇਲੇ punjab ਨੂੰ ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ।
ਕਿਸਾਨ ਧਿਰਾਂ ਵੀ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇੱਕ ਫੁੱਟ ਨਜ਼ਰ ਆਈ ਹੈ ਤਾਂ ਕਿਸਾਨ ਆਗੂ ਨੇ ਸਤਨਾਮ ਸਿੰਘ ਪੰਨੂ, ਉਹਨਾਂ ਨੇ ਜਗਜੀਤ dalewale ਉੱਪਰ ਅੰਦੋਲਨ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਲਗਾਏ।
ਪਰ ਜਿਸ ਤਰ੍ਹਾਂ ਦੀਆਂ ਹੁਣ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ, ਇੱਕ ਅੱਧ ਦਿਨ ਪਹਿਲਾਂ ਉਹ ਧਿਰ ਨਾਲ ਹੀ ਜੁੜੇ ਹੋਏ ਜਿਹੜੇ ਆਗੂ ਹੈ, ਕਿਸਾਨ ਆਗੂ, ਉਹ ਸਵਾਲ ਉਠਾ ਰਹੇ ਆ, ਹਿਸਾਬ ਕਿਤਾਬ ਮੰਗ ਰਹੇ ਆ ਔਰ ਇਹ ਵੀ ਕਹਿ ਰਿਹਾ ਕਿ ਅੰਦੋਲਨ ਨੂੰ ਠੇਸ ਪਹੁੰਚੀ ਹੈ। ਚਾਰ ਮਈ ਨੂੰ ਕੇਂਦਰ ਤੇ ਕਿਸਾਨਾਂ ਦੇ ਵਿਚਕਾਰ ਮੀਟਿੰਗ ਹੋਣ ਜਾ ਰਹੀ ਹੈ। ਪਹਿਲਾਂ ਤਾਂ ਇਹ ਸਵਾਲ ਹੈ ਕਿ ਮੀਟਿੰਗ ਹੋ ਪਾਏਗੀ ਕਿ ਨਹੀਂ ਹੋ ਪਾਏਗੀ, ਕਿਉਂਕਿ ਅਜੇ ਤੱਕ ਕੇਂਦਰ ਨੇ ਸਪਸ਼ਟ ਨਹੀਂ ਕੀਤਾ।
ਪਹਿਲਗਾਮ ਹਮਲੇ ਨੂੰ ਕਾਫੀ ਦਿਨ ਹੋ ਗਏ ਨੇ, ਪਰ ਮਾਹੌਲ ਲਗਾਤਾਰ ਵਿਗੜਦਾ ਜਾ ਰਿਹਾ ਹੈ। ਖਬਰਾਂ ਅੱਜ ਸਵੇਰ ਦੀਆਂ ਇਹ ਵੀ ਚੱਲ ਰਹੀਆਂ ਸੀ ਕਿ ਕੁਝ ਘੰਟਿਆਂ ਤੱਕ ਪਾਕਿਸਤਾਨ ਨੂੰ ਇਸ ਗੱਲ ਦਾ ਡਰ ਹੈ ਕਿ ਕੁਝ ਘੰਟਿਆਂ ਤੱਕ ਭਾਰਤ ਉਸ ਤੇ ਹਮਲਾ ਕਰ ਦੇਵੇਗਾ।
ਬਿਲਕੁਲ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਪਾਕਿਸਤਾਨ ਤੇ ਭਾਰਤ ਦੀ ਜਿਹੜੀ ਸਰਹੱਦ ਹੈ ਉਹਦੇ ਤੇ ਬਹੁਤ ਤਣਾਅ ਵਾਲਾ ਮਾਹੌਲ ਬਣਿਆ ਆਪਾਂ ਪਿਛਲੇ ਕਈ ਦਿਨ ਤੋਂ।
ਤੁਸੀਂ ਦੇਖ ਰਹੇ ਹੋ ਨਿਊਜ਼ ਬਿਹਾਈਂਡ ਨਿਊਜ਼ ਤੇ ਮੈਂ ਹਾਂ ਪ੍ਰਦੀਪ ਧੀਮਾਨ ਔਰ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਇਸ ਵਿੱਚ ਅਸੀਂ ਹਰ ਖਬਰ ਦੀ ਜੜ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਖਬਰ ਦੇ ਪਿੱਛੇ ਦੀ ਖਬਰ ਕੀ ਹੈ, ਉਸ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਤਾਂ ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ ਜੀ। ਸਰ, ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਮਿੱਤਰਾ, ਦਰਸ਼ਕਾਂ ਲਈ ਸਤਿ ਸ਼੍ਰੀ ਅਕਾਲ। ਲਓ ਸਵਾਲ ਆਪਾਂ ਹਾਜ਼ਰ ਹਾਂ
ਜੀ। ਸਿੱਧੂ ਸਾਹਿਬ, ਪੰਜਾਬ ਅਤੇ ਹਰਿਆਣਾ ਦੇ ਪਾਣੀਆਂ ਦਾ ਮਸਲਾ ਲਗਾਤਾਰ ਵਿਗੜਦਾ ਜਾ ਰਿਹਾ ਔਰ ਇੱਕ ਤੋਂ ਬਾਅਦ ਇੱਕ ਬਿਆਨ ਆਉਣ ਲੱਗ ਗਏ ਨੇ ਹੁਣ।
ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਪੰਜਾਬ ਨੂੰ ਪਾਣੀਆਂ ਦੇ ਮੁੱਦੇ ਤੇ ਹਮੇਸ਼ਾ ਹੀ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ।
ਦੇਖੋ, ਉਸ ਮੌਕੇ ਤੇ ਪਾਣੀ ਦੀ ਗੱਲ ਕੀਤੀ ਜਾ ਰਹੀ ਹੈ ਜਦੋਂ ਪੰਜਾਬ, ਆਪਾਂ ਜਾਣਦੇ ਹਾਂ ਕਿ ਚੱਪੇ ਚੱਪੇ ਤੇ ਝੋਨਾ ਲਾਉਣ ਦੀ ਤਿਆਰੀ ਕਰ ਰਿਹਾ ਹੈ, ਔਰ ਝੋਨਾ ਇੱਕ ਐਸੀ ਫਸਲ ਹੈ ਜਿਹਦੇ ਤੋਂ ਚਾਵਲ ਜਦੋਂ ਬਣਨੇ ਆ, ਉਹਦੀ ਖਪਤ ਪੰਜਾਬ 'ਚ ਨਹੀਂ ਹੋਣੀ, ਉਹ ਝੋਨਾ ਜਾਣੀ ਚਾਵਲ ਦੇ ਰੂਪ 'ਚ ਸਾਰੇ ਮੁਲਕ ਨੂੰ ਜਾਏਗਾ। ਜਿਹੜੀ ਸੇਵਾ ਅਨਾਜ ਦੇ ਰੂਪ 'ਚ ਪੰਜਾਬ ਦੀ ਪੰਜਾਬੀਆਂ ਨੇ ਸਾਰੇ ਮੁਲਕ ਦੀ ਕਰਨੀ ਹੈ, ਉਸ ਫਸਲ ਦੇ ਮੌਕੇ ਤੇ ਕਲੇਸ਼ ਛੇੜਨਾ ਇਦਾਂ ਹੀ ਹੈ ਜਿਵੇਂ ਵਿਆਹ 'ਚ ਬੀ ਦਾ ਲੇਖਾ ਪਾਉਣ ਵਾਲੀ ਗੱਲ ਹੋਵੇ।
ਜੀ।
ਇੱਕ ਪਾਸੇ ਤਾਂ ਪੰਜਾਬ ਜੂਝ ਰਿਹਾ, ਪੰਜਾਬ ਆਪਣੇ ਜ਼ੋਨ ਬਣਾ ਰਿਹਾ ਕਿ ਦੇਖੋ ਜੀ ਬਠਿੰਡਾ ਫਲਾਂ ਫਲਾਂ ਡਿਸਟ੍ਰਿਕਟ ਜਿਹੜੇ ਹੈਗੇ ਆ ਉਹ ਪਹਿਲੀ ਤੋਂ ਸਟਾਰਟ ਕਰਨਗੇ, ਫਿਰ ਕੁਝ ਦਿਨ ਠਹਿਰ ਕੇ ਤੀਜਾ ਜ਼ੋਨ। ਉਹਨਾਂ ਦਾ ਮੰਤਵ ਇਹੀ ਹੈ ਕਿ ਧਰਤੀ ਹੇਠਲਾ ਪਾਣੀ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ, ਅਲੱਗ-ਅਲੱਗ ਜ਼ੋਨਾਂ 'ਚ ਵੰਡ ਕੇ ਫਸਲ ਨੂੰ ਕਿੱਦਾਂ ਲਾਇਆ ਜਾ ਸਕਦਾ ਹੈ।
ਜੀ।
ਇੱਕ ਪਾਸੇ ਤਾਂ ਪੰਜਾਬ ਇਸ ਗੱਲ ਦੀ ਤਿਆਰੀ ਕਰ ਰਿਹਾ, ਚਾਹੀਦਾ ਤਾਂ ਇਹ ਸੀ ਕਿ ਇਸ ਮਾਮਲੇ 'ਚ ਪੰਜਾਬ ਦੀ ਮਦਦ ਕੀਤੀ ਜਾਵੇ ਕਿ ਵੀ ਦੱਸੋ ਕੋਈ ਤੁਹਾਨੂੰ ਬਿਜਲੀ ਚਾਹੀਦੀ ਹੈ ਦੇਈਏ, ਪਾਣੀ ਫਾਲਤੂ ਹੋਰ ਚਾਹੀਦਾ ਦੇਈਏ, ਕਿਉਂਕਿ ਪੰਜਾਬ ਵੱਡੀ ਪੱਧਰ ਤੇ ਉਹ ਫਸਲ ਉਗਾ ਰਿਹਾ ਜਿਹੜੀ ਫਸਲ ਪੰਜਾਬ ਆਪ ਨਹੀਂ ਖਾਂਦਾ, ਸਗੋਂ ਪੂਰੇ ਮੁਲਕ ਨੂੰ ਉਹਦੀ ਸਪਲਾਈ ਕਰਦਾ।
ਹੂੰ ਜੀ
ਐਨ ਉਸ ਮੌਕੇ ਤੇ ਕਲੇਸ਼ ਛੇੜਿਆ ਗਿਆ, ਇਹ ਤੋਂ ਮੰਦਭਾਗੀ ਗੱਲ ਹੋ ਨਹੀਂ ਸਕਦੀ। ਇੱਦਾਂ ਦੀ ਗੱਲ ਹੈ ਜਿਵੇਂ ਕੋਈ ਤੁਰਨ ਲੱਗਿਆ ਹੋਵੇ ਤੇ ਅੱਗੇ ਕੋਈ ਕਹੇ ਕਿ ਵੀ ਹੋਰ ਇੱਦਾਂ ਦਾ ਇਨਸਾਨ ਜਾਂ ਇੱਦਾਂ ਦਾ ਬੰਦਾ ਟੱਕਰ ਜੇ, ਬੰਦਾ ਕਹਿੰਦਾ ਕਿੱਥੋਂ ਇਹ ਮੱਥੇ ਲੱਗ ਗਿਆ, ਅੱਜ ਤਾਂ ਰੋਟੀ ਵੀ ਨਸੀਬ ਨਹੀਂ ਹੋਣੀ। ਸੋ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਹੈਗੀ ਆ ਪੰਜਾਬ ਦੇ ਨਾਲ, ਇਹ ਪੰਜਾਬ ਦਾ ਵਰਤਾਰਾ ਜੋ ਇਸ ਵੇਲੇ ਚਾਹੇ ਕੇਂਦਰ ਦੀ ਗੱਲ ਕਰੀਏ ਚਾਹੇ ਹਰਿਆਣਾ ਦੀ ਗੱਲ ਕਰੀਏ, ਬਹੁਤ ਹੀ ਮੰਦਭਾਗਾ ਹੈ। ਹਰਿਆਣਾ ਦੇਖੋ ਕੀ ਕਹਿ ਰਿਹਾ ਹੈ। ਹਰਿਆਣਾ ਕਹਿ ਰਿਹਾ ਜੀ ਪਾਣੀਆਂ ਦੇ ਵੰਡ ਦੇ ਮਾਮਲੇ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉਹਦਾ ਅਧਿਕਾਰ ਹੈ, ਕਹਿੰਦੇ ਪੰਜਾਬ ਦਾ ਤਾਂ ਕੋਈ ਹੱਕ ਹੀ ਨਹੀਂ, ਯਾਨੀ ਲਕੀਰ ਹੀ ਫੇਰਤੀ ਪੰਜਾਬ ਦੇ ਹੱਕ ਦੇ ਉੱਤੇ, ਪੰਜਾਬ ਨੂੰ ਤਾਂ ਅਧਿਕਾਰ ਹੀ ਕੋਈ ਨਹੀਂ ਪਾਣੀਆਂ ਬਾਰੇ ਗੱਲ ਕਰਨ ਦਾ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕੀ ਹੈ? ਅਧਿਕਾਰੀਆਂ ਦਾ ਬੋਰਡ ਹੈ।
ਜੀ।
ਕੇਂਦਰ ਸਰਕਾਰ ਭਲੀ ਭਾਂਤ ਜਾਣਦੀ ਹੈ ਔਰ ਹਰਿਆਣਾ ਵੀ ਭਲੀ ਭਾਂਤ ਜਾਣਦਾ ਹੈ ਕਿ ਅਧਿਕਾਰੀਆਂ ਦੀ ਬਾਂਹ ਮਰੋੜਨੀ ਕਿੰਨੀ ਸੌਖੀ ਹੁੰਦੀ ਹੈ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੁੱਦੇ ਤੇ ਕੀ ਕਿਹਾ? ਉਹਨੇ ਇੱਕੋ ਗੱਲ ਆਖੀ ਹੈ ਨਾ ਕਿ ਸਾਡੇ ਕੋਲੇ ਤਾਂ ਫਾਲਤੂ ਪਾਣੀ ਦੇਣ ਨੂੰ ਹੈ ਹੀ ਨਹੀਂ, ਪਾਣੀ ਦੇਈਏ ਕਿੱਥੋਂ?
ਜੀ।
ਇਹਦੇ ਬਾਵਜੂਦ ਚਾਰ ਹਜ਼ਾਰ ਜਿਹੜਾ ਕਿਊਸੈਕ ਪਾਣੀ ਜਿਹੜਾ ਉਹ ਫਾਲਤੂ ਜਿਹੜਾ ਹਰਿਆਣਾ ਨੂੰ ਦਿੱਤਾ ਜਾ ਰਿਹਾ ਤਾਂ ਕਿ ਗਰਮੀ ਦਾ ਮੌਸਮ ਉਹਨਾਂ ਦੇ ਪੀਣ ਦੇ ਵਰਤੋਂ ਦੇ ਕੰਮ ਆ ਸਕੇ। ਹੁਣ ਜਿਹੜੀ ਗੱਲ ਕਰੇ ਪਚਾਸੀ ਹਜ਼ਾਰ ਕਿਊਸੈਕ ਦੀ, ਪਚਾਸੀ ਹਜ਼ਾਰ ਕਿਊਸੈਕ ਕਿੱਥੋਂ ਦਿੱਤਾ ਜਾਏ? ਹਰਿਆਣਾ ਕਹਿ ਰਿਹਾ ਕਿ ਸਾਡਾ ਅਧਿਕਾਰ ਹੈ। ਤੁਸੀਂ ਦੇਖੋ ਕਿ ਕੇਂਦਰ ਦੇ ਮੰਤਰੀ ਜਿਹੜੇ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਰਹੇ ਹੈ ਖੱਟੜ ਸਾਹਿਬ, ਉਹ ਕੀ ਪੰਜਾਬ ਨੂੰ ਦਬਕਾ ਰਹੇ ਹੈ?
ਜੀ,
ਕਹਿੰਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਅਧਿਕਾਰ ਹੈ ਫੈਸਲਾ ਕਰਨ ਦਾ, ਪੰਜਾਬ ਕੌਣ ਹੁੰਦਾ ਇਹਦੇ ਦਖਲ ਦੇਣ ਵਾਲਾ?
ਹੂੰ
ਕਹਿੰਦੇ ਜੇ ਫਿਰ ਨਹੀਂ ਗੱਲ ਮੰਨੀ ਜਾਏਗੀ ਤਾਂ ਅਸੀਂ ਬੈਠੇ ਹਾਂ ਕੇਂਦਰ 'ਚ।
ਜੀ।
ਕਹਿੰਦੇ ਕੇਂਦਰ ਕੋਲੇ ਅਧਿਕਾਰ ਹੈ, ਨਹੀਂ ਕੇਂਦਰ ਕੋਲੇ ਅਧਿਕਾਰ ਹੈ ਕਿ ਪੰਜਾਬ ਦਾ ਪਾਣੀ ਲੁੱਟ ਲਿਆ ਜਾਵੇ, ਪੰਜਾਬ ਦਾ ਪਾਣੀ ਖੋਹ ਲਿਆ ਜਾਵੇ।
ਹੂੰ ਜੀ।
ਇਹ ਕਿਹੜੇ ਸੰਵਿਧਾਨ 'ਚ ਲਿਖਿਆ ਹੈ? ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਤਾਂ ਇਹੀ ਗੱਲ ਕਹੀ ਹੈ ਕਿ ਦੇਖੋ ਪਾਣੀਆਂ ਦੀ ਵੰਡ ਇੱਕ ਸਿਸਟਮ ਮੁਤਾਬਕ ਹੋਈ ਵੀ ਹੈ ਔਰ ਉਹ ਕਹਿੰਦੇ ਕਿ ਇੱਕੀ ਮਈ ਪੂਰੇ ਸਾਲ ਲਈ ਇੱਕ ਤੈਅ ਕੀਤਾ ਜਾਂਦਾ ਪਾਣੀ ਹਰਿਆਣਾ ਨੂੰ ਕਿੰਨਾ ਜਾਣਾ, ਹਿਮਾਚਲ ਨੂੰ ਕਿੰਨਾ ਜਾਣਾ, ਪੰਜਾਬ ਦੇ ਹਿੱਸੇ ਦਾ ਕਿੰਨਾ ਪਾਣੀ ਹੈ। ਅੱਜ ਮੈਂ ਸੁਣ ਰਿਹਾ ਸੀ ਪੰਜਾਬ ਦੇ ਕੈਬਨਿਟ ਮੰਤਰੀ ਜਿਹੜੇ ਸਿੰਚਾਈ ਮੰਤਰੀ ਹੈ, ਉਹ ਕਹਿ ਰਹੇ ਸੀ ਕਿ ਇਹ ਕੋਈ ਅਚਾਨਕ ਨਹੀਂ ਗੱਲ ਹੋਈ, ਅਸੀਂ ਕਈ ਮਹੀਨੇ ਪਹਿਲਾਂ ਹਰਿਆਣਾ ਨੂੰ ਪੱਤਰ ਲਿਖਿਆ, ਕੇਂਦਰ ਨੂੰ ਵੀ ਉਹਦੀ ਕਾਪੀ ਭੇਜੀ ਕਿ ਹਰਿਆਣਾ ਪਾਣੀ ਦਾ ਇਸਤੇਮਾਲ ਕਰ ਰਿਹਾ ਔਰ ਪਾਣੀ ਘਟ ਰਿਹਾ ਲਗਾਤਾਰ।
ਹੂੰ
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਿਹੜੀ ਮਿਣਤੀ ਗਿਣਤੀ ਉਹਦੇ ਮੁਤਾਬਕ ਹਰਿਆਣਾ ਵਧੇਰੇ ਪਾਣੀ ਲੈ ਰਿਹਾ, ਇਹਦੇ ਬਾਵਜੂਦ ਕਹਿੰਦੇ ਕੋਈ ਧਿਆਨ ਨਹੀਂ ਦਿੱਤਾ।
ਜੀ। ਹੂੰ
ਘੱਟੋ ਘੱਟ ਤਿੰਨ ਪੱਤਰ ਹਰਿਆਣਾ ਨੂੰ ਲਿਖੇ ਗਏ ਕਿ ਤੁਹਾਡਾ ਪਾਣੀ ਘਟ ਰਿਹਾ, ਤੁਸੀਂ ਜ਼ਿਆਦਾ ਪਾਣੀ ਇਸਤੇਮਾਲ ਕਰ ਰਹੇ ਹੋ, ਨਾ ਕਰੋ।
ਜੀ।
ਕੋਈ ਜਵਾਬ ਨਹੀਂ। ਇਕੱਲਾ ਹਰਿਆਣਾ ਹੀ ਨਹੀਂ, ਕਹਿੰਦੇ ਰਾਜਸਥਾਨ ਨੇ ਵੀ ਇਸ ਤਰੀਕੇ ਨਾਲ ਵਧੇਰੇ ਪਾਣੀ ਇਸਤੇਮਾਲ ਕੀਤਾ ਹੈ।
ਹੂੰ
ਹੁਣ ਜੇ ਰਾਜਸਥਾਨ ਤੇ ਹਰਿਆਣਾ ਨੇ ਵਾਧੂ ਪਾਣੀ ਦਾ ਇਸਤੇਮਾਲ ਕੀਤਾ ਹੈ ਤਾਂ ਕਿ ਹੁਣ ਪੰਜਾਬ ਦਾ ਪਾਣੀ ਖੋਹ ਲੈਣਾ ਹੈ?
ਹੂੰ ਜੀ।
ਇਹ ਕਿਹੋ ਜਿਹਾ ਅਧਿਕਾਰ ਹੈ? ਇਹਦਾ ਜਵਾਬ ਤਾਂ ਖੱਟਰ ਸਾਹਿਬ ਹੀ ਦੇ ਸਕਦੇ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਸਪਸ਼ਟ ਕਰ ਦਿਆ ਗੱਲ ਕਿ ਸਾਡੇ ਕੋਲੇ ਇੱਕ ਬੂੰਦ ਵੀ ਫਾਲਤੂ ਪਾਣੀ ਨਹੀਂ ਹੈ ਜਿਹੜਾ ਹਰਿਆਣਾ ਨੂੰ ਦਿੱਤਾ ਜਾ ਸਕੇ।
ਜੀ। ਜੀ।
ਇਹ ਤੋਂ ਵੀ ਕਦਮ ਅੱਗੇ ਜਾਂਦੇ ਹਨ। ਹਰਿਆਣਾ ਕਾਂਗਰਸ ਕੀ ਕਹਿ ਰਹੀ ਹੈ? ਹਰਿਆਣਾ ਕਾਂਗਰਸ ਦਾ ਇੱਕ ਆਗੂ ਕਹਿ ਰਿਹਾ ਕਿ ਦੇਖੋ ਜੀ, ਐਸ ਵਾਈ ਐਲ ਦੇ ਮੁੱਦੇ ਤੇ ਪਿਛਲੇ ਲੰਬੇ ਸਾਲਾਂ 'ਚ ਚਾਹੇ ਅਕਾਲੀ ਦਲ ਹੋਵੇ ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਇਹਨਾਂ ਦੀਆਂ ਸਰਕਾਰਾਂ ਦੇ ਸਮੇਂ 'ਚ ਐਸ ਵਾਈ ਐਲ ਦੇ ਰਾਹੀਂ ਹਰਿਆਣਾ ਨੂੰ ਪਾਣੀ ਨਹੀਂ ਮਿਲਿਆ।
ਹੂੰ
ਪੰਜਾਬ ਤਾਂ ਇਹ ਕਹਿ ਰਿਹਾ ਕਿ ਤੁਸੀਂ ਪਾਣੀਆਂ ਦਾ ਨਵੇਂ ਸਿਰੇ ਤੋਂ ਜਾਇਜ਼ਾ ਲਓ ਕਿ ਕੀ ਪਾਣੀ ਹੈ ਵੀ ਦਰਿਆਵਾਂ 'ਚ ਦੇਣ ਜੋਗਾ ਫਾਲਤੂ, ਐਸ ਵਾਈ ਐਲ ਬਣਾ ਕੇ ਕੀ ਕਰਾਂਗੇ।
ਜੀ। ਹੂੰ
ਸੋ ਇੱਕ ਨਵੀਂ ਕਿਸਮ ਦਾ ਕਲੇਸ਼ ਜਿਹੜਾ ਹੈਗਾ ਹਰਿਆਣਾ ਵੱਲੋਂ, ਹਰਿਆਣਾ ਦੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਪੰਜਾਬ ਦੇ ਸਿਰ ਖਾਮਖਾਹ ਦਾ ਪਾਇਆ ਜਾ ਰਿਹਾ ਜੀ।
ਜੀ।
ਸਿੱਧੂ ਸਾਹਿਬ, ਇਸੇ ਦੇ ਨਾਲ ਹਰਿਆਣਾ ਦੇ ਮੰਤਰੀ ਨੇ ਅਨਿਲ ਵਿਜ, ਉਹਨਾਂ ਦੀ ਵੀ ਇੱਕ ਐਂਟਰੀ ਹੋਈ ਹੈ ਇਸ ਪੂਰੇ ਮਾਮਲੇ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਭਾਰਤ ਜੋ ਹੈ ਇਸ ਵੇਲੇ ਜੰਗ ਦੇ ਮਾਹੌਲ ਦੇ ਵਿੱਚ ਹੈ, ਲੜਾਈ ਦੇ ਮਾਹੌਲ ਦੇ ਵਿੱਚ ਹੈ, ਪਹਿਲਗਾਮ ਦਾ ਐਡਾ ਵੱਡਾ ਹਾਦਸਾ ਵਾਪਰ ਕੇ ਹਟਿਆ, ਤਾਂ ਉਹ ਕਹਿੰਦੇ ਵੀ ਸਾਨੂੰ ਅਜਿਹੇ ਮੁੱਦਿਆਂ ਨੂੰ ਲੈ ਕੇ ਲੜਾਈ ਨਹੀਂ ਛੇੜਨੀ ਚਾਹੀਦੀ ਆਪਸ ਵਿੱਚ।
ਤੁਸੀਂ ਹਰਿਆਣਾ ਦੇ ਮੰਤਰੀ ਦਾ ਜ਼ਿਕਰ ਕੀਤਾ, ਮੈਂ ਕਹਿਣਾ ਕਿ ਸਹੀ ਗੱਲ ਕੀਤੀ ਹੈ, ਪਰ ਉਹਨੂੰ ਆਪਣੇ ਆਪ ਹੀ ਸੋਚਣਾ ਚਾਹੀਦਾ ਹੈ ਕਿ ਜਦੋਂ ਹਰਿਆਣਾ ਦੀ ਗੱਲ ਕੀਤੀ ਜਾ ਰਹੀ ਹੈ ਉਸ ਮੌਕੇ ਤੇ ਜਦੋਂ ਕੌਮਾਂਤਰੀ ਹੱਦਾਂ ਦੇ ਜਿਹਦੇ ਪੰਜਾਬ ਨਾਲ ਲੱਗਦਾ, ਦੇਖੋ ਜੇ ਲੜਾਈ ਲੱਗਦੀ ਹੈ, ਜੰਗ ਦੇ ਬੱਦਲ ਛਾਏ ਵੇ ਹੈ, ਸਾਰੇ ਮੁਲਕ ਨੂੰ ਪਰੇਸ਼ਾਨੀ ਹੈ, ਪਰ ਸਭ ਤੋਂ ਵੱਡੀ ਪਰੇਸ਼ਾਨੀ ਉਸ ਤੋਂ ਪਹਿਲਾਂ ਪੰਜਾਬ ਨੂੰ ਹੈ।
ਹੂੰ ਜੀ
ਪੰਜਾਬ ਦੇ ਕਿਸਾਨ ਹੁਣ ਵੀ ਸਰਹੱਦੋਂ ਪਾਰ ਜਿਹੜੀਆਂ ਕਿਸ ਤਰ੍ਹਾਂ ਆਪਣੀਆਂ ਫਸਲਾਂ ਕੱਟ ਰਹੇ ਹੈ, ਪਿੰਡਾਂ 'ਚ ਉਜਾੜੇ ਦਾ ਮਾਹੌਲ ਬਣਿਆ ਹੋਇਆ, ਬਾਰਡਰ ਦੇ ਨਾਲ ਕਈ ਕਿਲੋਮੀਟਰਾਂ ਤੱਕ ਲੰਬਾ ਜਿਹੜਾ ਜੇ ਅਗਰ ਲੜਾਈ ਦਾ ਮਾਹੌਲ ਬਣਦਾ ਪੰਜਾਬ ਤੇ ਕਿੰਨਾ ਉਹਦਾ ਮਾੜਾ ਅਸਰ ਪਏਗਾ।
ਜੀ।
ਹੁਣ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਬਾਰਡਰ ਤੋਂ ਕਈ ਸੌ ਕਿਲੋਮੀਟਰ ਦੂਰ ਬੈਠੇ ਆ, ਉਹ ਪੰਜਾਬ ਨੂੰ ਸਿੱਖਿਆ ਦੇ ਰਹੇ ਆ ਇਸ ਗੱਲ ਦੀ ਕਿ ਵੀ ਹੁਣ ਲੜਾਈ ਦਾ ਮਾਹੌਲ ਹੈ, ਇਸ ਵੇਲੇ ਪੰਜਾਬ ਨੂੰ ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ। ਮੈਂ ਕਹਿੰਦਾ ਹਰਿਆਣਾ ਨੂੰ ਆਪਣੀ ਪੀੜ੍ਹੀ ਹੇਠਾਂ ਸੋਟਾ ਫੇਰਨਾ ਚਾਹੀਦਾ।
ਹੂੰ
ਇਹ ਜੇ ਛਿੰਗੜੀ ਛੇੜੀ ਆ, ਹਰਿਆਣਾ ਨੇ ਛੇੜੀ ਆ, ਪੰਜਾਬ ਨੇ ਨਹੀਂ ਛੇੜੀ।
ਜੀ।
ਹਰਿਆਣਾ ਨੇ ਕਿਹਾ ਕਿ ਸਾਡੇ ਹਿੱਸੇ ਦਾ ਪਾਣੀ ਜਿਹੜਾ ਹੈਗਾ ਜੀ ਉਹ ਤਾਂ ਵਰਤ ਲਿਆ ਤੇ ਹੁਣ ਕਹਿੰਦੇ ਹੋਰ ਪਾਣੀ ਸਾਨੂੰ ਚਾਹੀਦਾ।
ਜੀ।
ਹੁਣ ਵਿਜ ਸਾਹਿਬ ਇਹ ਦੱਸਣ ਕਿ ਛਿੰਗੜੀ ਛੇੜੀ ਕਿਹਨੇ ਆ, ਪੰਜਾਬ ਨੇ ਛੇੜੀ ਹੈ ਕਿ ਹਰਿਆਣਾ ਨੇ?
ਜੀ।
ਲੜਾਈ ਦੇ ਮਾਹੌਲ ਦੇ ਦਿਨਾਂ 'ਚ ਕੀ ਇਹ ਜ਼ਿਆਦਾ ਜ਼ਰੂਰੀ ਸੀ ਕਿ ਪੰਜਾਬ ਦੇ ਹਿੱਸੇ ਦਾ ਪਾਣੀ ਲਿਆ ਜਾਵੇ?
ਹੂੰ
ਜੇ ਕੋਈ ਨਿਪਟਾਰਾ ਕਰਨਾ ਹੀ ਸੀ, ਇਸ ਤੋਂ ਪਹਿਲਾਂ ਲੰਬੇ ਸਮੇਂ 'ਚ ਮੀਟਿੰਗਾਂ ਹੋਈਆਂ, ਸਾਲ ਭਰ ਲਈ ਇੱਕ ਪਾਣੀ ਦਾ ਫੈਸਲਾ ਹੁੰਦਾ, ਉਹਨਾਂ ਮੀਟਿੰਗਾਂ 'ਚ ਫੈਸਲਾ ਘੱਟ ਵੱਧ ਜੇ ਕੋਈ ਸੀ ਮਾਮਲਾ ਤਾਂ ਦੋਨੇ ਤਰ੍ਹਾਂ ਬੈਠ ਕੇ ਕਰ ਸਕਦੀਆਂ। ਤਾਂ ਇਸ ਨਾਜ਼ੁਕ ਮੌਕੇ ਤੇ ਕੀ ਜ਼ਰੂਰਤ ਪਈ ਸੀ ਹਰਿਆਣਾ ਨੂੰ ਇਸ ਮਾਮਲੇ ਨੂੰ ਛੇੜਨ ਦੀ, ਜਦੋਂ ਕਿ ਪੰਜਾਬ ਡਟ ਕੇ ਜਿਹੜਾ ਹੈਗਾ ਸਰਹੱਦਾਂ ਦੇ ਉੱਤੇ ਸਰਹੱਦਾਂ ਦੀ ਰਾਖੀ ਦੇ ਲਈ, ਮੁਲਕ ਦੀ ਰਾਖੀ ਦੇ ਲਈ ਖੜਾ, ਆਪਾਂ ਸਾਰੇ ਜਾਣਦੇ ਹਾਂ ਪੰਜਾਬ ਦੇ ਪਿਛੋਕੜ ਨੂੰ, ਤੇ ਫਿਰ ਪੰਜਾਬ ਬਾਰੇ ਇਦਾਂ ਦਾ ਸਵਾਲ ਕਿਉਂ?
ਜੀ।
ਜੀ।
ਸਿੱਧੂ ਸਾਹਿਬ, ਕਿਸਾਨੀ ਦਾ ਮਸਲਾ ਹਾਲੇ ਹੱਲ ਨਹੀਂ ਹੋਇਆ, ਕੇਂਦਰ ਦੇ ਨਾਲ ਮੀਟਿੰਗ ਹਾਲੇ ਬਾਕੀ ਹੈ। ਉਸ ਤੋਂ ਪਹਿਲਾਂ ਕਿਸਾਨ ਧਿਰਾਂ ਵੀ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੀਆਂ ਨਜ਼ਰ ਆ ਰਹੀਆਂ ਨੇ, ਇੱਕ ਫੁੱਟ ਨਜ਼ਰ ਆਈ ਹੈ। ਤਾਂ ਕਿਸਾਨ ਆਗੂ ਨੇ ਸਤਨਾਮ ਸਿੰਘ ਪੰਨੂ, ਉਹਨਾਂ ਨੇ ਜਗਜੀਤ dalewale ਉੱਪਰ ਅੰਦੋਲਨ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਲਗਾਏ ਨੇ।
ਦੇਖੋ, ਜੋ ਕੁਝ ਵਰਤਾਰਾ ਵਾਪਰਿਆ, ਕਿਸਾਨ ਧਿਰਾਂ ਨੇ ਜਾਂ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਜਿੰਨਾ ਵੱਡਾ ਅੰਦੋਲਨ ਲੜਿਆ ਔਰ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ, ਕਿਹਾ ਜਾਂਦਾ ਸੀ ਕਿ ਕੇਂਦਰ ਸਰਕਾਰ ਕਿਸੇ ਅੱਗੇ ਝੁਕਦੀ ਨਹੀਂ। ਕੌਮਾਂਤਰੀ ਪੱਧਰ ਤੇ ਇੱਕ ਸੁਨੇਹਾ ਦਿੱਤਾ ਕਿਸਾਨਾਂ ਨੇ ਕਿ ਅਸੀਂ ਝੁਕਾ ਸਕਦੇ ਹਾਂ ਜੇ ਇਕੱਠੇ ਹੋਵਾਂਗੇ ਤਾਂ। ਹੁਣ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਵੀ ਇੱਕ ਲੰਬਾ ਸਮਾਂ ਲੜਾਈ ਲੜੀ ਗਈ, ਚਾਹੇ ਉਹ ਕੁਝ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ ਉਹਦੇ ਵੱਲੋਂ ਸੀ, ਦੂਜਿਆਂ ਧਿਰਾਂ ਉਹਦੇ ਸ਼ਾਮਲ ਨਹੀਂ ਸੀ, ਪਰ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ dalewale ਉਹਨਾਂ ਨੇ ਸ਼ਿੱਦਤ ਨਾਲ ਲੜਾਈ ਲੜੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜਿਸ ਤਰ੍ਹਾਂ ਦੀਆਂ ਹੁਣ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ, ਇੱਕ ਅੱਧ ਦਿਨ ਪਹਿਲਾਂ ਉਹ ਧਿਰ ਨਾਲ ਹੀ ਜੁੜੇ ਹੋਏ ਜਿਹੜੇ ਆਗੂ ਹੈ, ਕਿਸਾਨ ਆਗੂ, ਉਹ ਸਵਾਲ ਉਠਾ ਰਿਹਾ, ਹਿਸਾਬ ਕਿਤਾਬ ਮੰਗ ਰਿਹਾ ਔਰ ਇਹ ਵੀ ਕਹਿ ਰਿਹਾ ਕਿ ਅੰਦੋਲਨ ਨੂੰ ਠੇਸ ਪਹੁੰਚੀ ਹੈ, ਡਿਕਟੇਟਰਸ਼ਿਪ ਦਾ ਮਾਹੌਲ ਹੈ ਉੱਥੇ, ਇੱਦਾਂ ਦਾ ਮਾਹੌਲ ਬਣਿਆ ਸੀ ਜਿਹਦੇ ਕਰਕੇ ਇਹ ਸਾਰਾ ਵਿਗਾੜ ਪੈਦਾ ਹੋਈ ਹੈ।
ਜੀ।
ਹੁਣ ਦੂਜੇ ਪਾਸੇ ਜੋ ਸਤਨਾਮ ਸਿੰਘ ਪੰਨੂ ਦੀ ਗੱਲ ਕਰਦੇ ਹਾਂ, ਉਹ ਉਸ ਤੋਂ ਵੀ ਗੰਭੀਰ ਮਾਮਲਾ ਇਸ ਕਰਕੇ ਹੈ ਕਿਉਂਕਿ ਕਿਸਾਨ ਮਜ਼ਦੂਰ ਏਕਤਾ ਜਿਹੜੀ ਜਥੇਬੰਦੀ ਹੈ, ਜਗਜੀਤ ਸਿੰਘ dalewale ਨਾਲ ਰਲ ਕੇ ਪੰਧੇਰ ਸਾਹਿਬ ਤੇ dalewale ਸਾਹਿਬ ਜਿਹੜੇ ਅੰਦੋਲਨ ਚਲਾ ਰਹੇ ਸੀ, ਪੰਨੂ ਸਾਹਿਬ ਉਸ ਇੱਕ ਧਿਰ ਦੇ ਵੱਡਾ ਹਿੱਸਾ, ਵੱਡੇ ਆਗੂ ਹੈ।
ਜੀ, ਹੂੰ
ਉਹਨਾਂ ਵੱਲੋਂ ਜੇ ਸਵਾਲ ਉਠਾਏ ਗਏ ਜਾਂ ਤਾਂ ਉਹਨੂੰ ਸਪਸ਼ਟ ਕਰਨਾ ਚਾਹੀਦਾ ਹੈ ਮੀਡੀਆ 'ਚ ਆ ਕੇ ਉਹਨਾਂ ਸਵਾਲ ਉਠਾਏ ਆ ਜਾਂ ਨਹੀਂ ਉਠਾਏ। ਜੋ ਸੋਸ਼ਲ ਮੀਡੀਆ ਤੇ ਜਾਂ ਮੀਡੀਆ 'ਚ ਉਹਨਾਂ ਦੇ ਨਾਂ ਤੇ ਬਿਆਨ ਚੱਲ ਰਿਹਾ ਹੈ, ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਜਗਜੀਤ ਸਿੰਘ dalewale ਜਾਂ ਉਹਨਾਂ ਦੇ ਰਵੱਈਏ ਕਾਰਨ ਇੱਕ ਵੱਡੀ ਠੇਸ ਪਹੁੰਚੀ ਅੰਦੋਲਨ ਨੂੰ, ਜਿਹਦੇ ਕਰਕੇ ਅੰਦੋਲਨ ਜਿਹੜਾ ਹੈਗਾ ਕਾਮਯਾਬ ਨਹੀਂ ਹੋਇਆ।
ਜੀ।
ਇਹ ਇਕੱਲਾ ਜਗਜੀਤ ਸਿੰਘ dalewale ਦਾ ਸਵਾਲ ਨਹੀਂ, ਨਾ ਹੀ ਪੰਨੂ ਦਾ ਸਵਾਲ ਹੈ, ਸਵਾਲ ਹੈ ਸਮੁੱਚੇ ਕਿਸਾਨ ਅੰਦੋਲਨ ਦਾ।
ਹੂੰ
ਜਿਹੜੀ ਇਹ ਢਾਹ ਲੱਗੇਗੀ, ਇਹ ਢਾਹ ਦਾ ਇਕੱਲਾ ਦੋ ਧਿਰਾਂ ਦੇ ਉੱਤੇ ਨਹੀਂ, ਸਮੁੱਚੀ ਕਿਸਾਨੀ ਦੇ ਹਿੱਤਾਂ ਉੱਤੇ ਵੱਡਾ ਅਸਰ ਪਏਗਾ। ਹੁਣ ਖਾਸ ਤੌਰ ਤੇ ਸਵਾਲ ਉਦੋਂ ਉੱਠ ਰਹੇ ਆ ਜਦੋਂ ਹੋਰ ਕੁਝ ਦਿਨਾਂ ਨੂੰ ਚਾਰ ਮਈ ਨੂੰ ਕੇਂਦਰ ਤੇ ਕਿਸਾਨਾਂ ਦੇ ਵਿਚਕਾਰ ਮੀਟਿੰਗ ਹੋਣ ਜਾ ਰਹੀ ਹੈ। ਪਹਿਲਾਂ ਤਾਂ ਇਹ ਸਵਾਲ ਹੈ ਕਿ ਮੀਟਿੰਗ ਹੋ ਪਾਏਗੀ ਕਿ ਨਹੀਂ ਹੋ ਪਾਏਗੀ, ਕਿਉਂਕਿ ਅਜੇ ਤੱਕ ਕੇਂਦਰ ਨੇ ਸਪਸ਼ਟ ਨਹੀਂ ਕੀਤਾ।
ਜੀ।
ਜੋ ਦੋਹਾਂ ਫੋਰਮਾਂ ਨੇ ਜਿਹੜੇ ਅੰਦੋਲਨ ਚਲਾਉਂਦੇ ਰਹੇ, ਜਿਹੜੇ ਗੱਲਬਾਤ 'ਚ ਸ਼ਾਮਲ ਹੁੰਦੇ ਰਹੇ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ, ਮੰਤਰੀ ਜਾਂ ਅਧਿਕਾਰੀ ਉਸ ਮੀਟਿੰਗ 'ਚ ਸ਼ਾਮਲ ਨਹੀਂ ਹੋਏਗਾ, ਜੇ ਹੋਏਗਾ ਤਾਂ ਅਸੀਂ ਮੀਟਿੰਗ 'ਚ ਹਿੱਸਾ ਨਹੀਂ ਲਵਾਂਗੇ। ਕੇਂਦਰ ਨੇ ਅਜੇ ਤੱਕ ਸਪਸ਼ਟ ਨਹੀਂ ਕੀਤਾ ਕਿ ਇਹਦੇ ਬਾਰੇ ਕੀ ਸੋਚਦੇ ਆ। ਉਹ ਤਾਂ ਵੱਖਰਾ ਮਾਮਲਾ ਕਿ ਉੱਧਰੋਂ ਕੀ ਕਲੈਰਿਟੀ ਹੁੰਦੀ ਹੈ, ਕੀ ਸਪਸ਼ਟੀਕਰਨ ਹੁੰਦਾ, ਪਰ ਜਿਹੜਾ ਆਪਸ ਵਿੱਚ ਦੀ ਖਿਲਾਰਾ ਪੈ ਗਿਆ ਹੈ ਹੋਰ ਵੀ ਮੰਦਭਾਗਾ ਹੈ।
ਹੂੰ
ਤਾਂ ਸਿੱਧੇ ਤੌਰ ਤੇ ਕਿਸਾਨੀ ਅੰਦੋਲਨ ਨੂੰ ਇੱਕ ਵੱਡੀ ਸੱਟ ਜਾਂ ਠੇਸ ਵੱਜਦੀ ਨਜ਼ਰ ਆ ਰਹੀ ਹੈ। ਮੈਂ ਸਮਝਦਾ ਕਿ ਸਮੁੱਚੀਆਂ ਕਿਸਾਨ ਧਿਰਾਂ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੂੰ ਰਲ ਬੈਠ ਕੇ ਸਿਰ ਜੋੜ ਕੇ ਇਹਨਾਂ ਮੁੱਦਿਆਂ ਤੇ ਸੋਚਣ ਦੀ ਲੋੜ ਆ, ਨਹੀਂ ਤਾਂ ਇਤਿਹਾਸ ਉਹਨਾਂ ਨੂੰ ਕਦੇ ਮਾਫ ਨਹੀਂ ਕਰੇਗਾ। ਗੁਨਾਹਗਾਰ ਕੋਈ ਵੀ ਹੋਵੇ, ਨੁਕਸਾਨ ਸਮੁੱਚੀ ਕਿਸਾਨੀ ਦਾ ਹੋਏਗਾ। ਜੀ।
ਸਿੱਧੂ ਸਾਹਿਬ, ਪਹਿਲਗਾਮ ਹਮਲੇ ਨੂੰ ਕਾਫੀ ਦਿਨ ਹੋ ਗਏ ਨੇ, ਪਰ ਮਾਹੌਲ ਲਗਾਤਾਰ ਵਿਗੜਦਾ ਜਾ ਰਿਹਾ ਏ। ਖਬਰਾਂ ਅੱਜ ਸਵੇਰ ਦੀਆਂ ਇਹ ਵੀ ਚੱਲ ਰਹੀਆਂ ਸੀ ਕਿ ਕੁਝ ਘੰਟਿਆਂ ਤੱਕ ਪਾਕਿਸਤਾਨ ਨੂੰ ਇਸ ਗੱਲ ਦਾ ਡਰ ਹੈ ਕਿ ਕੁਝ ਘੰਟਿਆਂ ਤੱਕ ਭਾਰਤ ਉਸ ਤੇ ਹਮਲਾ ਕਰ ਦੇਵੇਗਾ। ਦੂਜੇ ਪਾਸੇ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਦਹਿਸ਼ਤ ਪਾਈ ਜਾ ਰਹੀ ਹੈ। ਜੇਕਰ ਸਰਹੱਦੀ ਇਲਾਕੇ, ਖਾਸ ਕਰ ਆਪਾਂ ਪੰਜਾਬ ਦੀ ਗੱਲ ਕਰੀਏ, ਜੇ ਅਜਿਹੇ ਹਾਲਾਤ ਬਣ ਜਾਂਦੇ ਨੇ ਤਾਂ ਕਿਸਾਨਾਂ ਦਾ ਕੀ ਹੋਏਗਾ? ਕਿਹੋ ਜਿਹੇ ਹਾਲਾਤ ਪੰਜਾਬ 'ਚ ਦੇਖਣ ਨੂੰ ਮਿਲਣਗੇ?
ਬਿਲਕੁਲ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਪਾਕਿਸਤਾਨ ਤੇ ਭਾਰਤ ਦੀ ਜਿਹੜੀ ਸਰਹੱਦ ਹੈ ਉਹਦੇ ਤੇ ਬਹੁਤ ਤਣਾਅ ਵਾਲਾ ਮਾਹੌਲ ਬਣਿਆ। ਆਪਾਂ ਪਿਛਲੇ ਕਈ ਦਿਨ ਤੋਂ ਲਗਾਤਾਰ ਇਹ ਗੱਲ ਕਹਿ ਰਹੇ ਹਾਂ ਕਿ ਜੰਗ ਵਾਲਾ ਮਾਹੌਲ ਇੱਕ ਬਣਿਆ ਵਾ।
ਜੀ ਹੂੰ
ਜੇ ਆਪਾਂ ਆਪਣੇ ਮੁਲਕ ਦੀ ਗੱਲ ਕਰੀਏ, ਭਾਰਤ ਸਰਕਾਰ ਦੀ ਗੱਲ ਕਰੀਏ, ਤਾਂ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਰੱਖਿਆ ਮੰਤਰੀ, ਗ੍ਰਹਿ ਮੰਤਰੀ, ਦੂਜੇ ਜਿਹੜੇ ਸੀਨੀਅਰ ਜਿਹੜੇ ਕੈਬਨਿਟ ਦੇ ਮੰਤਰੀ ਲੀਡਰ ਸਾਹਿਬਾਨ ਹੈ, ਉਹਨਾਂ ਨਾਲ, ਫੌਜ ਦੇ ਅਧਿਕਾਰੀਆਂ ਨਾਲ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ।
ਜੀ
ਜੋ ਮੀਡੀਆ 'ਚ ਇਸ ਗੱਲ ਦਾ ਇਹ ਵੀ ਸੰਕੇਤ ਹੈ ਕਿ ਫੌਜ ਨੂੰ ਇਸ ਗੱਲ ਦਾ ਅਧਿਕਾਰ ਦਿੱਤਾ ਗਿਆ ਕਿ ਸਥਿਤੀ ਮੁਤਾਬਕ ਨਿਪਟਣ ਲਈ ਆਪਣੇ ਤੌਰ ਤੇ ਉਹ ਫੈਸਲਾ ਲੈ ਸਕਦੇ ਆ।
ਹੂੰ
ਖੈਰ, ਫੈਸਲਾ ਤਾਂ ਜੋ ਸਰਕਾਰ ਦੀ ਦਿਸ਼ਾ ਨਿਰਦੇਸ਼ ਹੁੰਦਾ ਉਹਦੇ ਮੁਤਾਬਕ ਹੀ ਲਿਆ ਜਾਂਦਾ ਹੈ, ਪਰ ਹਰ ਸਥਿਤੀ ਨਾਲ ਨਜਿੱਠਣ ਦੇ ਲਈ ਭਾਰਤ ਸਰਕਾਰ ਜਿਹੜੀ ਪੂਰੀ ਤਰ੍ਹਾਂ ਤਿਆਰ ਆ। ਦੂਜੇ ਪਾਸੇ ਪਾਕਿਸਤਾਨ ਇੱਕ ਪਾਸੇ ਤਾਂ ਐਡਾ ਵੱਡਾ ਗੁਨਾਹ, ਐਡੇ ਵੱਡਾ ਮਾਨਵਤਾ ਦਾ ਘਾਣ ਕੀਤਾ ਜਿਸ ਕਦਰ ਪਹਿਲਗਾਮ 'ਚ ਕਤਲੋਗਾਰਤ ਹੋਈ ਹੈ, ਬਜਾਏ ਇਸ ਦੇ ਉਹਦੀ ਨਿਖੇਧੀ ਕਰਨ ਦੀ ਜਾਂ ਉਹਦੇ ਸ਼ਰਮਸਾਰ ਹੋਣ ਦੇ, ਸਗੋਂ ਪਾਕਿਸਤਾਨ ਦੇ ਜਿਹੜੇ ਫੌਜੀ ਅਧਿਕਾਰੀ ਹੈ, ਮੰਤਰੀ ਹੈ, ਪ੍ਰਧਾਨ ਮੰਤਰੀ, ਉਹਨਾਂ ਵੱਲੋਂ ਲਗਾਤਾਰ ਧਮਕੀਆਂ ਦਾ ਮਾਹੌਲ ਬਣਾਇਆ ਹੋਇਆ, ਜਿਹਦੇ ਕਰਕੇ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕੁਝ ਘੰਟਿਆਂ ਤੱਕ ਹਮਲਾ ਹੋ ਸਕਦਾ ਕੋਈ ਸੋਸ਼ਲ ਮੀਡੀਆ ਤੇ, ਜੇ ਸੋਸ਼ਲ ਮੀਡੀਆ ਤੇ ਨਹੀਂ ਤਾਂ ਜਿਹੜਾ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਉਹਨੂੰ ਦੇਖੋ ਤਾਂ ਲੱਗਦਾ ਹੈ ਕਿ ਵੀ ਹਮਲਾ ਉੱਧਰੋਂ ਦੋਨਾਂ ਧਿਰਾਂ ਵੱਲੋਂ ਲੜਾਈ ਕਿਸੇ ਵੇਲੇ ਵੀ ਲੱਗ ਸਕਦੀ ਹੈ। ਪਰ ਕੇਂਦਰ ਸਰਕਾਰ ਪੂਰੀ ਤਰ੍ਹਾਂ ਸੰਯਮ ਤੋਂ ਲੈਂਦੀ ਹੋਈ ਸਮੇਂ ਅਨੁਸਾਰ ਜਿਹੜਾ ਸੁਨੇਹਾ ਦੇ ਰਹੀ ਹੈ ਕਿ ਕੀ ਫੈਸਲਾ ਲਿਆ ਜਾ ਸਕਦਾ, ਕੀ ਨਹੀਂ ਲਿਆ ਜਾ ਸਕਦਾ। ਜਿਸ ਤਰ੍ਹਾਂ ਸਿੰਧੂ ਜਲ ਸਮਝੌਤੇ ਦੇ ਮਾਮਲੇ 'ਚ ਲਿਆ, ਇੱਦਾਂ ਹੀ ਦੂਜੇ ਮਾਮਲਿਆਂ ਦੇ ਵਿੱਚ ਵੀ ਕੇਂਦਰ ਸਰਕਾਰ ਬਹੁਤ ਸੂਝ-ਬੂਝ ਨਾਲ ਅੱਗੇ ਵਧ ਰਹੀ ਹੈ, ਕਿਉਂਕਿ ਦੇਸ਼ ਦੇ ਹਿੱਤ ਵੀ ਸਾਹਮਣੇ ਹੈ ਔਰ ਦੇਸ਼ ਲਈ ਵੱਡੀ ਚੁਣੌਤੀ ਜੋ ਪਾਕਿਸਤਾਨ ਨੇ ਖੜ੍ਹੀ ਕੀਤੀ ਹੈ ਉਸ ਨੂੰ ਕਿਵੇਂ ਨਜਿੱਠਣਾ, ਕਿਹੜੇ ਸਮੇਂ ਤੇ ਨਜਿੱਠਣਾ, ਕਿਹੜੀ ਤਰੀਕ ਨੂੰ ਨਜਿੱਠਣਾ, ਉਹ ਵੀ ਕੇਂਦਰ ਤੇ ਜਿਹੜੀ ਫੌਜ ਹੈ ਉਹਨਾਂ ਵੱਲੋਂ ਹੀ ਤੈਅ ਕੀਤਾ ਜਾਏਗਾ। ਜੀ
ਸਿੱਧੂ ਸਾਹਿਬ, ਕੈਬਨਿਟ ਵੱਲੋਂ ਜਾਤੀ ਜਨਗਣਨਾ ਨੂੰ ਜੋ ਹੈ ਮਨਜ਼ੂਰੀ ਦੇ ਦਿੱਤੀ ਗਈ ਹੈ, ਯਾਨੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਭਰ ਦੇ ਵਿੱਚ ਜਾਤੀ ਗਣਨਾ ਹੋ ਸਕਦੀ ਹੈ।
ਦੇਖੋ, ਜਾਤੀ ਜਨਗਣਨਾ ਮੈਨੂੰ ਇਹ ਲੱਗਦਾ ਹੈ ਕਿ ਰਾਹੁਲ ਗਾਂਧੀ ਜੋ ਕਾਂਗਰਸ ਦੇ ਕੱਦਾਵਰ ਆਗੂ ਹੈ, ਪਿਛਲੇ ਕਾਫੀ ਸਮੇਂ ਤੋਂ ਇਸ ਗੱਲ ਲਈ ਉਹਨਾਂ ਨੇ ਮੁਲਕ ਦੇ ਅੰਦਰ ਦਬਾਅ ਬਣਾਇਆ ਹੋਇਆ ਸੀ ਕਿ ਜੇ ਮੁਲਕ ਦੀ ਸਹੀ ਸਥਿਤੀ ਦਾ ਪਤਾ ਲਾਉਣਾ ਤਾਂ ਜਾਤੀ ਜਨਗਣਨਾ ਹੋਣੀ ਚਾਹੀਦੀ ਹੈ।
ਜੀ।
ਕੇਂਦਰ ਹੁਣ ਤੱਕ ਭਾਜਪਾ ਦੇ ਆਗੂ ਇਹਨਾਂ ਮੁੱਦਿਆਂ ਤੇ ਇਨਕਾਰ ਕਰਦੇ ਰਹੇ ਹੈ, ਨਫ਼ਰਤ ਦੀ ਗੱਲ ਕਰਦੇ ਹੈ, ਜਾਤ ਪਾਤ ਦੀਆਂ ਗੱਲਾਂ ਕਰਦੇ ਹੈ, ਇਹ ਸਾਰਾ ਕੁਝ ਕਿਹਾ ਜਾਂਦਾ ਰਿਹਾ।
ਹੂੰ ਜੀ
ਪਰ ਹੁਣ ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਪਿਛਲੇ ਸਮੇਂ 'ਚ ਤਿੰਨ ਖੇਤੀ ਕਾਨੂੰਨਾਂ ਦੇ ਮੁੱਦਿਆਂ ਤੇ ਜਿਸ ਤਰ੍ਹਾਂ ਕੇਂਦਰ ਨੇ ਯੂ ਟਰਨ ਮਾਰਿਆ ਸੀ, ਬਿਲਕੁਲ ਇਸੇ ਤਰੀਕੇ ਨਾਲ ਜਿਹੜਾ ਕਾਂਗਰਸ ਇੰਨੇ ਸਮੇਂ ਤੋਂ, ਪਿਛਲੇ ਸਮੇਂ ਤੋਂ ਕਾਂਗਰਸ ਦਾ ਸਟੈਂਡ ਸੀ ਜਾਂ ਕਾਂਗਰਸ ਵਾਲੇ ਰੌਲਾ ਪਾਉਂਦੇ ਆ ਰਹੇ ਸੀ, ਉਹੀ ਮੁੱਦਾ ਜਾਤੀ ਜਨਗਣਨਾ ਦਾ ਹੁਣ ਕੇਂਦਰ ਦੀ ਜਿਹੜੀ ਕੈਬਨਿਟ ਹੈ ਉਹਨੇ ਮੀਟਿੰਗ ਕਰਕੇ ਅਪਣਾ ਲਿਆ।
ਜੀ
ਉਹਦੇ ਮੁਤਾਬਕ ਹੁਣ ਇੱਕਦਮ ਮੋਟੇ ਤੌਰ ਤੇ ਇੱਕ ਜਨਗਣਨਾ ਤਾਂ ਉਹ ਹੁੰਦੀ ਹੈ ਨਾ ਕਿ ਜਿਵੇਂ ਕੋਈ ਪੰਡਤ ਨੇ, ਕੋਈ ਹਿੰਦੂ ਨੇ, ਕੋਈ ਸਿੱਖ ਨੇ, ਕੋਈ ਜਿਹੜੀਆਂ ਵੱਡੇ ਤੌਰ ਤੇ ਜਾਤਾਂ ਹੈਗੀਆਂ, ਇੱਕ ਜਾਤਾਂ ਦੇ ਅੱਗੇ ਵੀ ਉਹਨਾਂ ਦੇ ਚ ਅੱਗੇ ਗਿਣਤੀ ਹੁੰਦੀ ਹੈ ਵੱਖਰੇ ਵੱਖਰੇ ਤੌਰ ਤੇ, ਧਰਮਾਂ ਦੀਆਂ ਵੀ ਅੱਗੇ ਜਾਣੀ ਜਾਤਾਂ ਦੀਆਂ ਵੀ ਅੱਗੇ ਲੇਅਰਸ ਹੁੰਦੀਆਂ ਕਿ ਕਿਹੜੀ ਜਾਤ ਹੈ, ਕਿਹੜਾ ਕੁਨਬਾ ਹੈ, ਕਿਹੜਾ ਕੰਮ ਕਰਦਾ। ਉਹ ਬੜਾ ਬਰੀਕੀ ਨਾਲ ਜਾਣਨ ਵਾਲਾ ਮਾਮਲਾ ਜੇ ਹੋਏਗਾ ਤਾਂ ਸਾਰੇ ਮੁਲਕ ਦੀ ਇੱਕ ਤਰ੍ਹਾਂ ਦੀ ਤਸਵੀਰ ਸਾਹਮਣੇ ਆ ਜਾਏਗੀ ਕਿ ਸਾਡੇ ਮੁਲਕ 'ਚ ਕਿਹੋ ਜਿਹੇ ਲੋਕ ਹੈ, ਕਿਸ ਤਰ੍ਹਾਂ ਕੰਮ ਕਰਨ ਵਾਲੇ, ਕਿੱਦਾਂ ਦਾ ਕਾਰੋਬਾਰ ਕਾਰੋਬਾਰ ਕਰਨ ਵਾਲੇ ਲੋਕ ਹੈ ਔਰ ਕਿਹੜੀਆਂ ਕਿਹੜੀਆਂ ਜਾਤਾਂ ਹੈ।
ਜੀ।
ਜਾਣੀ ਪੂਰੇ ਮੁਲਕ ਦੀ ਸਹੀ ਤਸਵੀਰ ਜਾਤੀ ਜਨਗਣਨਾ ਜੇ ਵਾਕਈ ਉਸ ਢੰਗ ਨਾਲ ਜਿੱਦਾਂ ਫੈਸਲਾ ਲਿਆ ਗਿਆ ਹੁੰਦੀ ਹੈ ਤਾਂ ਸਾਹਮਣੇ ਆਏਗੀ, ਔਰ ਉਹਦੇ ਮੁਤਾਬਕ ਹੀ ਚਾਹੇ ਕੇਂਦਰ ਦੀ ਸਰਕਾਰ ਹੈ ਜਾਂ ਸੂਬਿਆਂ ਦੀਆਂ ਸਰਕਾਰਾਂ ਆਪਣੇ ਲੋਕਾਂ ਦੀ ਬਿਹਤਰੀ ਲਈ ਫਿਰ ਪ੍ਰੋਗਰਾਮ ਹੋਰ ਵੀ ਬਿਹਤਰ ਢੰਗ ਨਾਲ ਉਲੀਕ ਸਕਦੀਆਂ। ਜੀ।
ਸਿੱਧੂ ਸਾਹਿਬ, ਕੇਂਦਰ ਵੱਲੋਂ ਗੰਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ।
ਕੇਂਦਰ ਬਾਰੇ ਲਗਾਤਾਰ ਇਹ ਦੇਖੋ ਕਿਸਾਨ ਜਥੇਬੰਦੀਆਂ ਕਹਿੰਦੀਆਂ ਰਹਿੰਦੀਆਂ ਕਿ ਜੀ ਕਿਸਾਨਾਂ ਦੇ ਹਿੱਤ ਦੀ ਗੱਲ ਨਹੀਂ ਕਰਦੇ, ਪਰ ਕੇਂਦਰ ਹਮੇਸ਼ਾ ਹੀ ਕਹਿੰਦਾ, ਭਾਜਪਾ ਦੇ ਆਗੂ ਵੀ ਇਹ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ।
ਜੀ।
ਹੁਣ ਜੇ ਆਪਾਂ ਗੰਨੇ ਦੀ ਗੱਲ ਕਰਦੇ ਤਾਂ ਕੈਬਨਿਟ ਨੇ ਜਿਹੜਾ ਫੈਸਲਾ ਲਿਆ ਉਹ ਤਿੰਨ ਸੌ ਪਚਵੰਜਾ ਰੁਪਏ ਪ੍ਰਤੀ ਕੁਇੰਟਲ ਗੰਨੇ ਦਾ ਭਾਅ ਤੈਅ ਕੀਤਾ ਜਾਏ, ਯਾਨੀ ਪਿਛਲੀ ਜਿਹੜੀ ਕੀਮਤ ਸੀ ਉਹਦੇ ਨਾਲੋਂ ਪੰਦਰਾਂ ਰੁਪਏ ਦਾ ਭਾਅ ਵਧਾਇਆ ਗਿਆ।
ਹੂੰ ਜੀ।
ਹੁਣ ਕਿਸਾਨ ਆਗੂਆਂ ਨੂੰ ਪ੍ਰਵਾਨ ਹੋਏਗਾ ਕਿ ਨਹੀਂ ਹੋਏਗਾ, ਬਾਕੀ ਸੂਬਿਆਂ ਨੂੰ ਪ੍ਰਵਾਨ ਹੋਏਗਾ ਕਿ ਨਹੀਂ ਹੋਏਗਾ, ਜਾਂ ਸੂਬੇ ਆਪਣੇ ਤੌਰ ਤੇ ਵੀ ਇਹਦੇ 'ਚ ਕੁਝ ਵਾਧਾ ਕਰਨਗੇ, ਪਰ ਕੇਂਦਰ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਿਸਾਨਾਂ ਦੀ ਬਿਹਤਰੀ ਦੇ ਲਈ ਲਿਆ ਗਿਆ ਫੈਸਲਾ ਹੈ। ਘੱਟੋ ਘੱਟ ਪੰਦਰਾਂ ਰੁਪਏ ਦਾ ਵਾਧਾ ਪਿਛਲੀ ਕੀਮਤ ਦੇ ਮੁਕਾਬਲੇ 'ਚ ਕੀਤਾ ਗਿਆ, ਜਿਹੜਾ ਕਿ ਕਿਸਾਨਾਂ ਲਈ ਵੱਡੀ ਰਾਹਤ ਹੈ। ਪੰਜਾਬ ਵੀ ਗੰਨੇ ਦੀ ਵੱਡੀ ਪੱਧਰ ਤੇ ਉਪਜ ਪੈਦਾਵਾਰ ਕਰਦਾ, ਹਾਲਾਂਕਿ ਪਿਛਲੇ ਸਮੇਂ 'ਚ ਜਿਹੜੀਆਂ ਗੰਨਾ ਮਿੱਲਾਂ ਸੀ ਉਹਨਾਂ ਦੇ ਬਕਾਏ ਨੂੰ ਲੈ ਕੇ ਕਾਫੀ ਕਲੇਸ਼ ਪੈਂਦਾ ਰਿਹਾ, ਕਿਸਾਨਾਂ ਵੱਲੋਂ ਅੰਦੋਲਨ ਵੀ ਚੱਲਦੇ ਰਹੇ ਹੈ ਕਿ ਸਾਡੇ ਪਿਛਲੇ ਬਕਾਏ ਵੀ ਕਲੀਅਰ ਨਹੀਂ ਹੋਏ।
ਜੀ
ਜਦੋਂ ਹੁਣ ਕੇਂਦਰ ਨੇ ਹੁਲਾਰਾ ਦਿੱਤਾ, ਲੱਗਦਾ ਕਿ ਉਹਦੇ ਮੱਦੇਨਜ਼ਰ ਜਿਹੜਾ ਹੈਗਾ ਗੰਨੇ ਦੀ ਖੇਤੀ ਗੱਲ ਇਕੱਲਾ ਇਹ ਨਹੀਂ ਕਿ ਵੀ ਚੀਨੀ ਵਧਾਉਣ ਦੀ, ਚੀਨੀ ਦੇ ਵਾਧੇ ਦੀ ਗੱਲ ਹੈ, ਸਗੋਂ ਫਸਲੀ ਵਿਭਿੰਨਤਾ ਨੂੰ ਵੀ ਜੇ ਦੇਖਿਆ ਜਾਵੇ, ਜਿਹੜਾ ਕਣਕ ਤੇ ਝੋਨਾ ਉਹਦੇ ਫਸਲੀ ਚੱਕਰ ਤੋਂ ਵੀ ਕਿਸਾਨ ਪੰਜਾਬ ਕਿਸੇ ਹੱਦ ਤੱਕ ਬਾਹਰ ਆ ਸਕਦਾ ਜੇ ਗੰਨੇ ਦੀ ਫਸਲ ਦਾ ਵਾਜਬ ਭਾਅ ਕਿਸਾਨਾਂ ਨੂੰ ਮਿਲਦਾ ਨਜ਼ਰ ਆਏਗਾ। ਜੀ।
ਬਿਲਕੁਲ। ਸਿੱਧੂ ਸਾਹਿਬ, ਕੈਨੇਡਾ ਦੇ ਵਿੱਚ ਇਸ ਵਾਰ ਫੇਰ ਪੰਜਾਬੀਆਂ ਨੇ ਮੱਲਾਂ ਮਾਰੀਆਂ ਨੇ, ਇੱਥੋਂ ਤੱਕ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਪੰਜਾਬੀਆਂ ਨੂੰ ਉਹਨਾਂ ਦੀ ਜਿੱਤ ਲਈ ਵਧਾਈਆਂ ਦਿੱਤੀਆਂ ਨੇ।
ਬਿਲਕੁਲ, ਅਕਸਰ ਇਹ ਕਿਹਾ ਜਾਂਦਾ ਕਿ ਪੰਜਾਬੀ ਜਿੱਥੇ ਵੀ ਜਾਂਦੇ ਆ ਬੱਲੇ ਬੱਲੇ ਕਰਵਾ ਦਿੰਦੇ ਆ।
ਜੀ।
ਮੈਂ ਇੱਕ ਵਾਰੀ ਸੁਣ ਰਿਹਾ ਸੀਗਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਦੋਂ ਉਹਨਾਂ ਦਾ ਗੱਲ ਕਰਨ ਦਾ ਲਹਿਜ਼ਾ ਵੀ ਕਿਹੋ ਜਿਹਾ ਸੀ, ਕਹਿੰਦੇ ਮੈਂ ਯੂਪੀ ਜਾ ਰਿਹਾ ਸੀ ਤਾਂ ਇੱਕ ਫਾਟਕ ਤੇ ਮੇਰੀ ਗੱਡੀ ਰੁਕੀ ਤੇ ਮੈਂ ਉੱਥੇ ਗਿਆ ਤੇ ਕਹਿੰਦਾ ਮੈਨੂੰ ਮਿਲਣ ਵਾਲੇ ਕੁਝ ਪੰਜਾਬੀ ਸਰਦਾਰ ਭਾਈਚਾਰਾ ਮਿਲਣ ਵਾਲੇ ਆ ਗਏ ਫਾਟਕ ਤੇ, ਤੇ ਯੂਪੀ ਦਾ ਏਰੀਆ ਸੀ।
ਜੀ। ਹੂੰ।
ਮੈਂ ਪੁੱਛਿਆ ਕੀ ਕਰਦੇ ਹੋ ਜੀ? ਉਹ ਕਹਿੰਦਾ ਮੈਂ ਪਿੰਡ ਦਾ ਸਰਪੰਚ ਹਾਂ।
ਜੀ।
ਤੇ ਬਾਦਲ ਸਾਹਿਬ ਕਹਿੰਦੇ ਤੁਸੀਂ ਯੂਪੀ ਜਾ ਕੇ ਵੀ ਚੌਧਰ ਨਹੀਂ ਛੱਡਦੇ, ਉੱਥੇ ਜਾ ਕੇ ਵੀ ਸਰਪੰਚ ਬਣ ਗਏ ਹੋ।
ਹੂੰ।
ਯੂਪੀ ਦਾ ਖੈਰ ਫੇਰ ਆਪਣੇ ਮੁਲਕ ਦੀ ਗੱਲ ਹੈ, ਆਪਾਂ ਕੈਨੇਡਾ ਦੀ ਗੱਲ ਕਰ ਰਹੇ ਹਾਂ।
ਜੀ।
ਕੈਨੇਡਾ ਜਾ ਕੇ ਜਿਹੜੀਆਂ ਮੱਲਾਂ ਮਾਰੀਆਂ, ਜਿੱਦਾਂ ਤੁਸੀਂ ਕਿਹਾ ਕਿ ਬਾਈ ਪੰਜਾਬੀ, ਹਾਲਾਂਕਿ ਇੱਕ ਪਾਰਟੀ 'ਚ ਨਹੀਂ, ਜਿਹੜੀਆਂ ਵੱਡੀਆਂ ਧਿਰਾਂ 'ਚ ਜਿਹੜੀ ਹਾਕਮ ਧਿਰ ਬਣ ਜਾ ਰਹੀ ਹੈ, ਬਣ ਗਈ ਹੈ, ਉਹਨਾਂ 'ਚ ਚਾਹੇ ਮੁੱਖ ਵਿਰੋਧੀ ਧਿਰ ਦੇ ਉੱਭਰ ਕੇ ਆ ਰਹੀ ਕੰਜ਼ਰਵੇਟਿਵ ਪਾਰਟੀ, ਉਹਦੇ ਦੋਨਾਂ ਧਿਰਾਂ 'ਚ ਹੀ ਜਿਹੜੇ ਹੈਗਾ punjab ਨਾਲ ਸੰਬੰਧਿਤ ਜਿਹੜੇ ਹੈਗੇ ਆ ਪਾਰਲੀਮੈਂਟ ਮੈਂਬਰ ਚੁਣੇ ਗਏ ਆ।
ਜੀ।
ਔਰ ਮੈਂ ਦੇਖ ਰਿਹਾ ਸੀ ਕਿ punjab ਦੇ ਕਈ ਪਿੰਡਾਂ 'ਚ ਜਿੱਥੋਂ ਦੇ ਉਹ ਪਾਰਲੀਮੈਂਟ ਮੈਂਬਰ ਸੰਬੰਧ ਰੱਖਦੇ ਸੀ, ਲੱਡੂ ਵੰਡੇ ਜਾ ਰਹੇ ਆ, ਲੋਕਾਂ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਔਰ ਮੀਡੀਆ 'ਚ ਵੀ ਕਿਹਾ ਜਾ ਰਿਹਾ, ਫਾਰ ਐਗਜ਼ਾਮਪਲ ਜਿਵੇਂ ਮੋਗਾ ਦੀ ਗੱਲ ਕੀਤੀ ਜਾ ਰਹੀ ਸੀ ਤਾਂ ਮੋਗਾ ਬਾਰੇ ਕਿਹਾ ਜਾ ਰਿਹਾ ਸੀ ਘੱਟੋ ਘੱਟ ਇੱਕੋ ਜ਼ਿਲ੍ਹੇ ਦੇ ਤਿੰਨ ਪਾਰਲੀਮੈਂਟ ਮੈਂਬਰ ਕੈਨੇਡਾ 'ਚ ਬਣੇ ਆ। ਖੈਰ ਮੁਬਾਰਕਬਾਦ ਦੇ ਹੱਕਦਾਰ ਤਾਂ ਹਨ ਹੀ, ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਅਕਾਲ ਤਖਤ ਦੇ ਜਥੇਦਾਰ ਗੜਗੱਜ ਸਾਹਿਬ ਨੇ ਮੁਬਾਰਕਾਂ ਦਿੱਤੀਆਂ।
ਜੀ।
ਸੁਭਾਵਿਕ ਹੈ ਪੰਜਾਬੀ ਜਿੱਥੋਂ ਜਾ ਕੇ ਜਿੱਥੇ ਵੀ ਮੱਲਾਂ ਮਾਰਨਗੇ ਗੜਗੱਜ ਸਾਹਿਬ ਵੱਲੋਂ ਬਣਦਾ ਮੁਬਾਰਕਬਾਦ ਦੇਣਾ, ਉਹਨਾਂ ਦੇ ਦਿੱਤੀਆਂ ਦਿੱਤੀਆਂ। ਪਰ ਸਮੁੱਚੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਕਿ ਪੰਜਾਬੀਆਂ ਨੇ ਜਾ ਕੇ ਦੂਜੇ ਮੁਲਕਾਂ 'ਚ ਵੀ punjab ਦਾ ਨਾਂ ਉੱਚਾ ਕੀਤਾ। ਔਰ ਇੱਕ ਗੱਲ ਅਸੀਂ ਇਹ ਵੀ ਉਮੀਦ ਕਰਦੇ ਹਾਂ ਜੇ ਪੰਜਾਬੀਆਂ ਦੀ ਕੈਨੇਡਾ ਦੀ ਪੋਲੀਟਿਕਸ ਸ਼ਮੂਲੀਅਤ ਵੱਧਦੀ ਨਜ਼ਰ ਆ ਰਹੀ ਹੈ ਤਾਂ ਉਹਦੇ ਨਾਲ ਜਿਹੜੇ ਭਾਰਤ ਦੇ ਰਿਸ਼ਤੇ ਹੈ ਉਹ ਵੀ ਸੁਧਰਨਗੇ। ਹਾਲਾਂਕਿ ਆਪਾਂ ਸਾਰੇ ਜਾਣਦੇ ਹਾਂ ਪਿਛਲੇ ਸਮੇਂ ਜਿਹੜੇ ਪਿਛਲੇ ਪ੍ਰਧਾਨ ਮੰਤਰੀ ਟਰੂਡੋ, ਉਹਨਾਂ ਦੇ ਚੱਲਦਿਆਂ ਭਾਰਤ ਤੇ ਕੈਨੇਡਾ ਦੇ ਸੰਬੰਧਾਂ 'ਚ ਕਾਫੀ ਵੱਡੀ ਪੱਧਰ ਤੇ ਵਿਗਾੜ ਆਇਆ। ਹੁਣ ਜਿਹੜੇ ਨਵੇਂ ਪ੍ਰਧਾਨ ਮੰਤਰੀ ਆ ਰਹੇ ਆ, ਹੋ ਸਕਦਾ ਹੈ ਕਿ ਉਹਨਾਂ ਦੇ ਚੱਲਦਿਆਂ ਜਿਹੜਾ ਹੈਗਾ ਇੱਕ ਨਵੀਂ ਕਿਸਮ ਦਾ ਮਾਹੌਲ ਬਣੇਗਾ, ਦੋਨਾਂ ਮੁਲਕਾਂ 'ਚ ਚੰਗੇ ਸੰਬੰਧ, ਔਰ ਇਹ ਅਹਿਮ ਭੂਮਿਕਾ ਜਿਹੜੇ ਪੰਜਾਬੀ ਜਿੱਤ ਕੇ ਗਏ ਆ ਉਹਨਾਂ ਵੱਲੋਂ ਵੀ ਨਿਭਾਈ ਜਾਏਗੀ। ਸੋ ਚੰਗੇ ਸੰਬੰਧਾਂ ਦੀ ਉਮੀਦ ਕਰਦੇ ਹਾਂ, ਜਿੱਥੇ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਅਮਰੀਕਾ ਨਾਲ ਵੀ ਬਦਲੀਆਂ ਹੋਈਆਂ ਪਰਿਸਥਿਤੀਆਂ ਚਾਹੁੰਦਾ ਕਿ ਸੰਬੰਧ ਸੁਧਰਨ।
ਜੀ।
ਉਹ ਤਾਂ ਚਲੋ ਅਮਰੀਕਾ ਤੇ ਕੈਨੇਡਾ ਦੇ ਆਪਣੇ ਸੰਬੰਧ ਹੈ, ਪਰ ਅਸੀਂ ਬੀਇੰਗ ਪੰਜਾਬੀ ਆਸ ਕਰ ਸਕਦੇ ਹਾਂ ਕਿ ਪੰਜਾਬੀਆਂ ਦੀ ਗਿਣਤੀ ਵਧੀ ਹੈ ਉੱਥੇ ਪਾਰਲੀਮੈਂਟ 'ਚ, ਤਾਂ ਇਹ ਵੀ ਉਮੀਦ ਹੈ ਕਿ ਸਾਡੇ ਰਿਸ਼ਤਿਆਂ ਦੇ ਵਿੱਚ ਵੀ ਜਿਹੜੀ ਖਟਾਸ ਦੀ ਥਾਂ ਮਿਠਾਸ ਆਏਗੀ। ਜੀ
ਸਿੱਧੂ ਸਾਹਿਬ, ਜਿਵੇਂ ਕਿ ਤੁਸੀਂ ਪੰਜਾਬੀਆਂ ਦੀ ਗੱਲ ਕੀਤੀ ਹੈ, ਉੱਥੇ ਦੇ ਵਾਸੀਆਂ ਦੀ ਗੱਲ ਕੀਤੀ ਹੈ, ਵਿਦਿਆਰਥੀਆਂ ਦਾ ਇੱਕ ਬਹੁਤ ਵੱਡਾ ਰਿਸ਼ਤਾ ਰਿਹਾ ਹੈ ਕੈਨੇਡਾ ਨੂੰ ਔਰ ਕੈਨੇਡਾ ਦੀ ਕਮਾਈ ਦਾ ਸਾਧਨ ਵੀ ਰਹੇ ਨੇ ਵਿਦਿਆਰਥੀ। ਔਰ ਬੀਤੇ ਕੁਝ ਸਾਲਾਂ ਦੇ ਵਿੱਚ ਪਿਛਲੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਫੈਸਲੇ ਤੋਂ ਬਾਅਦ ਪੰਜਾਬੀਆਂ ਦਾ ਉਧਰ ਵਾਲਾ ਰੁਝਾਨ ਕੁਝ ਘਟ ਗਿਆ ਸੀ, ਲੱਗਦਾ ਕਿ ਇਹ ਫਿਰ ਤੋਂ ਚੱਲੇਗਾ?
ਦੇਖੋ, ਇਹਦੇ ਦੋ ਪਹਿਲੂ ਹੈ। ਜੇ ਤਾਂ ਆਪਣੀਆਂ ਇੰਸਟੀਟਿਊਸ਼ਨ ਦੀ ਗੱਲ ਦੇਖੀਏ, ਆਪਣੇ ਕਾਲਜਾਂ ਦੀ ਗੱਲ ਕਰੀਏ, ਯੂਨੀਵਰਸਿਟੀਆਂ ਦੀ ਗੱਲ ਕਰੀਏ, ਜਦੋਂ ਦੇ ਅਮਰੀਕਾ ਤੇ ਕੈਨੇਡਾ 'ਚ ਸੰਬੰਧਾਂ 'ਚ ਕੁਝ ਖਟਾਸ ਆਈ ਹੈ, ਉਧਰੋਂ ਜਾਣ ਤੋਂ ਵਿਦਿਆਰਥੀ ਘਟੇ ਹੈ, ਉਦੋਂ ਤੋਂ ਲੈ ਕੇ ਸਾਡੀਆਂ ਯੂਨੀਵਰਸਿਟੀਆਂ ਤੇ ਕਾਲਜਾਂ 'ਚ ਰੌਣਕਾਂ ਮੁੜ ਤੋਂ ਪਰਤੀਆਂ।
ਜੀ। ਹੂੰ
ਔਰ ਇਹ ਵੀ ਕਿਹਾ ਜਾ ਰਿਹਾ ਕਿ ਸਾਡੀਆਂ ਯੂਨੀਵਰਸਿਟੀਆਂ, ਸਾਡੇ ਕਾਲਜਾਂ 'ਚ ਵੀ ਜਿਹੜਾ ਹੈਗਾ ਪੜ੍ਹਾਈ ਦੇ ਚੰਗੇ ਪ੍ਰਬੰਧ ਹੈ, ਜੇ ਪੜ੍ਹਾਈ ਦਾ ਕਰੀਏ ਆਪਾਂ।
ਜੀ ਜੀ
ਪਰ ਦੂਜੇ ਪਾਸੇ ਜਦੋਂ ਵਿਦੇਸ਼ਾਂ ਜਾਣ ਦੀ ਗੱਲ ਕਰਦੇ ਆ, ਰੁਜ਼ਗਾਰ ਦੀ ਗੱਲ ਹੈ, ਭਵਿੱਖ ਦੀ ਗੱਲ ਹੈ, ਔਰ ਇਸ ਤੋਂ ਇਲਾਵਾ ਜਿਹੜੇ ਵਿਦਿਆਰਥੀ ਪਹਿਲਾਂ ਹੀ ਉਹਨਾਂ ਮੁਲਕਾਂ 'ਚ ਗਏ ਵੇ ਹੈ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ ਜੀ
ਅਮਰੀਕਾ 'ਚੋਂ ਬਹੁਤ ਸਾਰੇ ਲੋਕਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਇਹੋ ਜਿਹਾ ਖਤਰਾ ਕੈਨੇਡਾ ਦੇ ਵਿੱਚ ਵੀ ਖੜਾ ਹੋ ਗਿਆ ਸੀ।
ਜੀ
ਹੁਣ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਨਵੇਂ ਵਿਦਿਆਰਥੀ ਜਾਂਦੇ ਆ, ਨਹੀਂ ਜਾਂਦੇ, ਘੱਟ ਜਾਂਦੇ ਆ, ਕਿੰਨੇ ਜਾਂਦੇ ਆ ਤਾਂ ਵੱਖਰੀ ਗੱਲ ਹੈ ਕਿ ਘੱਟੋ ਘੱਟ ਜਿਹੜੇ ਉੱਧਰ ਰਹਿ ਰਹੇ ਆ ਜਾਂ ਜਿਹੜੇ ਪਹੁੰਚ ਗਏ ਆ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹ ਰਹੇ ਆ, ਉਹਨਾਂ ਦਾ ਭਵਿੱਖ ਥੋੜ੍ਹਾ ਸੁਰੱਖਿਅਤ ਨਜ਼ਰ ਆਏਗਾ।
ਜੀ ਜੀ
ਇੱਕ ਵੱਡੀ ਤਰਾਸ ਵਾਲੀ ਗੱਲ ਹੈ, ਕਿਉਂਕਿ ਆਪਣੇ ਮਾਪਿਆਂ ਦੇ ਲੱਖਾਂ ਰੁਪਏ ਖਰਚ ਕਰਕੇ ਚਾਹੇ ਕਿਸੇ ਵੀ ਤਰੀਕੇ ਨਾਲ ਗਏ, ਕਾਨੂੰਨਨ ਢੰਗ ਨਾਲ ਗਏ, ਗੈਰ ਕਾਨੂੰਨੀ ਢੰਗ ਨਾਲ ਗਏ, ਏਜੰਟਾਂ ਨੇ ਲੁੱਟੇ ਜਾਂ ਸਿੱਧੇ ਤੌਰ ਤੇ ਗਏ, ਪਰ ਜਿਹੜੇ ਇੱਥੇ ਪਹੁੰਚ ਗਏ, ਦੋਨਾਂ ਮੁਲਕਾਂ 'ਚ ਸੰਬੰਧ ਸੁਧਰਨਗੇ ਤਾਂ ਉਹਨਾਂ ਲਈ ਵੀ ਇੱਕ ਵੱਡੀ ਢਾਰਸ ਵਾਲੀ ਗੱਲ ਜਿਹੜੀ ਬਣਦੀ ਨਜ਼ਰ ਆ ਰਹੀ ਹੈ ਸਾਡੇ ਮੁਲਕ ਦੇ ਵਿਦਿਆਰਥੀਆਂ ਲਈ।
ਜੀ
ਜੀ।
ਸਿੱਧੂ ਸਾਹਿਬ, ਇਹਨਾਂ ਤਮਾਮ ਖਬਰਾਂ ਉੱਪਰ ਰੋਸ਼ਨੀ ਪਾਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ।
ਤਾਂ ਬਿਲਕੁਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਫਿਲਹਾਲ ਅੱਜ ਲਈ ਇੰਨਾ ਹੀ, ਔਰ ਕੱਲ ਫੇਰ ਹਾਜ਼ਰ ਹੋਵਾਂਗੇ ਹੋਰ ਨਵੀਆਂ ਅਪਡੇਟਸ ਦੇ ਨਾਲ, ਹੋਰ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।